ਤੇ ਸਾਰੇ ਖਰੜ ਦੇ ਵਸਨੀਕਾਂ ਨੂੰ ਵਧਾਈ ਦਿਨੀ ਆ ਕੀ ਖਰੜ ਚ ਖਰੜ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਹੈ ਉਹ ਬਣਨ ਨੂੰ ਤਿਆਰ ਹੈ ਬਿਟੂ ਜੀ ਵਿਚਰਨ ਖਰੜ ਦੇ ਮੌਜੂਦਾ ਪ੍ਰਧਾਨ ਦੇ ਖਿਲਾਫੀ ਸਾਈਡ ਉਹ ਜਿਹੜਾ ਆ ਵਿਸ਼ਵਾਸ ਮਤਾ ਪਾਸ ਕੀਤਾ ਗਿਆ ਸੀ ਆਂਦੇ ਨੂੰ ਮੇਰਾ ਉਹ ਮਨਜ਼ੂਰ ਹੋ ਗਿਆ ਉਹ ਮਨਜ਼ੂਰ ਹੋ ਗਿਆ ਤੇ ਸਾਰਿਆਂ ਨੂੰ ਲੋਕਾਂ ਨੂੰ ਵਧਾਈਆਂ ਅਭੀ ਤੋਂ ਪਾਰਟੀ ਸ਼ੁਰੂ ਹੋਈ ਹੈ ਮੈਂ ਜਿਨੇ ਐਮਸੀ ਸਹਿਬਾਨ ਜਿਨ੍ਹਾਂ ਨੇ ਮੇਰੀ ਗੱਲ ਦਾ ਮਾਨ ਰੱਖਿਆ ਜਿਨ੍ਹਾਂ ਨੇ ਇਤਿਹਾਸਕ 43 ਸਾਲਾਂ ਬਾਅਦ ਇਹ ਹੋਇਆ ਕਿ ਪ੍ਰਧਾਨ ਬਦਲੇ ਗਿਆ ਮੈਂ ਮੀਡੀਆ ਜਿੰਨਾ ਖਰੜ ਦਾ ਸਾਹਮਣੇ ਖੜਾ ਪੰਜਾਬ ਦਾ ਖੜਾ ਜਿਨੇ ਐਮਸੀ ਸਾਹਿਬਾਨ ਮੈਂ ਇੱਕ ਗੱਲ ਦੱਸੂਗੀ ਇਹੋ ਜੇ ਅੱਜ ਅਫਸਰ ਸਹਿਵਾਨਾ ਨੇ ਸਾਰਾ ਨੇ ਸਾਥ ਦਿੱਤਾ ਇੱਕ ਸਾਲ ਦੇ ਅੰਦਰ ਅੰਦਰ ਖਰੜ ਨੂੰ ਰੀਮੋਡਲ ਕਰ ਦਵਾਂਗੇ ਖਰੜ ਦੀ ਇਹੋ ਜੀ ਅਸੀਂ ਨਵੀਂ ਇੱਕ ਪੇਸ਼ ਕਰਾਂਗੇ ਕਿ ਪੂਰਾ ਪੰਜਾਬ ਦੇਖੂਗਾ ਖਰੜ ਸ਼ਹਿਰ ਦੇ ਵਿੱਚ ਕੀ ਹੋਇਆ ਨਾ ਖਰੜ ਦੇ ਵਿੱਚ ਪੈਸੇ ਦੀ ਕਮੀ ਹੈ ਕਮੀ ਸੀ ਕੰਮ ਕਰਨ ਦੀ ਸਾਡੀ ਮਨਸ਼ਾ ਕਿਸੇ ਨੂੰ ਵੀ ਹਰਾਉਣ ਦੀ ਨਹੀਂ ਸੀ ਕਿਸੇ ਨੂੰ ਪ੍ਰਧਾਨਗੀ ਤੋਂ ਲਾਉਣ ਦੀ ਨਹੀਂ ਸੀ ਸਾਡੀ ਮੰਸ਼ਾ ਸੀ ਖਰੜ ਦੀ ਤਰੱਕੀ ਖਰੜ ਦੀਆਂ ਲੋਕਾਂ ਦੀਆਂ ਉਮੀਦਾਂ ਤੇ ਉਤਰਨਾ ਸੋ ਅਸੀਂ ਖਰੜ ਦੀ ਤਰੱਕੀ ਦੇ ਲਈ ਖਰੜ ਨੂੰ ਰੀਮੋਡਲ ਕਰਨ ਦੇ ਲਈ ਖਰੜ ਨੂੰ ਉਹ ਜਿਹੜਾ 3 ਕਲਾਸ ਦੇ ਵਿੱਚ ਪਾਇਆ ਜਾਂਦਾ ਕਿ ਇੱਥੇ ਤਾਂ ਜੀ ਸੀਵਰੇਜ ਖਰਾਬ ਹੈ ਇੱਥੇ ਤਾਂ ਖਰਾਬ ਹੈ ਇੱਥੇ ਤਾਂ ਕੋਈ ਕੰਮ ਹੁੰਦਾ ਹੀ ਨਹੀਂ ਉਸ ਚੀਜ਼ ਨੂੰ ਪ੍ਰੋਬਲਮਸ ਨੂੰ ਮੱਦੇ ਨਜ਼ਰ ਅੱਜ ਐਮਸੀ ਸਹਿਬਾਨਾ ਨੇ ਮੌਜੂਦਾ ਪ੍ਰਧਾਨ ਨੂੰ ਉਤਾਰਿਆ ਤੇ ਜਲਦੀ ਇਥੇ ਆਮ ਆਦਮੀ ਪਾਰਟੀ ਨਵਾਂ ਪ੍ਰਧਾਨ ਜਿਹੜਾ ਨਿਯੁਕਤ ਕਰੂਗੀ ਮੈਂ ਸਾਡੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਬੜੀਆਂ ਉਮੀਦਾਂ ਦੇ ਨਾਲ ਮੈਨੂੰ ਖਰੜ ਦਾ ਐਮਐਲਏ ਬਣਾਇਆ ਅੱਜ ਉਹਨਾਂ ਦੇ ਅਸ਼ੀਰਵਾਦ ਨਾਲ ਸਹਿਯੋਗ ਦੇ ਨਾਲ ਅਸੀਂ ਨਵਾਂ ਪ੍ਰਧਾਨ ਜਿਹੜਾ ਖਰੜ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਦਾ ਹਮੇਸ਼ਾ ਸਹਿਯੋਗ ਰਿਹਾ ਭਗਵੰਤ ਮਾਨ ਜੀ ਦਾ ਅਸੀਂ ਨਵਾਂ ਪ੍ਰਧਾਨ ਜਿਹੜਾ ਖਰੜ ਮੈਨੂੰ ਕਿੰਨੇ ਦਿਨਾਂ ਦੇ ਵਿੱਚ ਤੁਸੀ ਨੋਟੀਫਿਕੇਸ਼ਨ ਜਾਰੀ ਹੋ ਰਿਹਾ ਕਿੰਨੇ ਦਿਨਾਂ ਜਿਹੜਾ ਨਵਾਂ ਨੋਟੀਫਿਕੇਸ਼ਨ ਹੋ ਰਿਹਾਗੀ ਰੋਟਿੰਗ ਦਾ ਜੀ ਵਦੀਰ ਬਾਜੀ ਅਸੀਂ 29 29 ਬਲਾਉ ਤੁਸੀਂ ਕਿਉਂਕਿ ਐਮਐਲਏ ਸਾਹਿਬ ਚਰਨਜੀਤ ਚੰਨੀ ਜੀ ਚਮਕੌਰ ਸਾਹਿਬ ਤੋਂ ਉਹਨਾਂ ਨੇ ਸਹਿਯੋਗ ਕੀਤਾ ਇੱਥੇ ਪਹੁੰਚੇ ਨੇ ਉਹ ਮੇਰੇ ਨਾਲ ਖੜੇ ਨੇ ਤੇ ਅਸੀਂ 29ਾਂ ਵਿੱਚੋਂ 20 ਬੰਦਿਆਂ ਨੇ ਜਿਹੜਾ ਆਪਣੀ ਵਹੁਮਤ ਹੈ ਜਿਹੜੀ ਅਸੀਂ ਪੇਸ਼ ਕੀਤੀ ਹੈ 27ਾਂ ਵਿੱਚੋਂ 18 ਐਮਸੀ ਸਹਿਬਾਨ ਉਥੇ ਜਿਨ੍ਹਾਂ ਨੇ ਆਪਣੇ ਹੱਥ ਚੁੱਕ ਕੇ ਕਲੀਅਰ ਕਟ ਪਰਾ ਸ਼ਾਂਤੀ ਕਿਸੇ ਵੀ ਦਿਨ ਜਿਹੜੇ ਸਾਡੇ ਨਾਲ ਸਹਿਮਤ ਨਹੀਂ ਸੀ ਉਹਨਾਂ ਨੇ ਬੜੀ ਸ਼ਾਂਤੀਪੂਰਵਕ ਅੰਦਰ ਕੋਈ ਸ਼ੋਰ ਸ਼ਰਾਬਾ ਨਹੀਂ ਹੋਇਆ ਕੋਈ ਰੌਲਾ ਨਹੀਂ ਪਿਆ ਤਿੰਨ ਬੰਦੇ ਸੀਗੇ ਇੱਕ ਪਰ ਮੌਜੂਦਾ ਜਿਹੜੇ ਪਹਿਲਾਂ ਪ੍ਰਧਾਨ ਸੀ ਹੁਣ ਤਾਂ ਨਹੀਂ ਰਹੇ ਉਹਨਾਂ ਨਾਲ ਦੋ ਲੇਡੀ ਐਮ ਸੀ ਹੋਰ ਸੀਗੀਆਂ ਉਹਨਾਂ ਨੇ ਬੜੇ ਸ਼ਾਂਤੀਪੂਰਵਕ ਸਾਰਾ ਪ੍ਰੋਸੈਸਾ ਬੈਠ ਕੇ ਸੁਣਿਆ ਕਿਸੇ ਵੱਲੋਂ ਕੋਈ ਹੱਲਾ ਨਹੀਂ ਕੀਤਾ ਗਿਆ ਸੀਗਾ ਵੀ ਕਈ ਵਾਰ ਹੱਲਾ ਗੁੱਲਾ ਹੁੰਦਾ ਰੌਲਾ ਪੈਂਦਾ ਬੜਾ ਪੀਸਫੁਲੀ ਡੈਮੋਕਰੈਟਿਕ ਵੇ ਦੇ ਨਾਲ ਪੂਰੀ ਅੰਦਰ ਉਹਦੀ ਪਿਕਚਰਾਈਜੇਸ਼ਨ ਹੋਈ ਹੈ ਸਰਕਾਰੀ ਆ ਤੌਰ ਤੇ ਬਕਾਇਦਾ ਉਹਦੀ ਫੁਟੇਜ ਜਿਹੜੀ ਵੀਡੀਓਗ੍ਰਾਫੀ ਅੰਦਰ ਪੂਰੇ ਦੇ ਪੂਰੇ ਪ੍ਰੋਸੈਸ ਦੀ ਸਾਰੇ ਐਮਸੀਜ਼ ਦੇ ਬਾਹਰ ਖੜੇ ਕਰਨ ਤੋਂ ਉਹਨਾਂ ਦੇ ਸਾਈਨ ਤੱਕ ਕਰਨ ਤੇ ਪੀਸਫੁਲ ਡੈਮੋਕਰੇਟੀ ਇਹ ਨਹੀਂ ਕਿ ਸਰਕਾਰ ਹੈ ਤੇ ਕੋਈ ਧੱਕਾ ਹੋਇਆ ਜਿੰਨੇ ਐਮਸੀ ਸਹਿਬਾਨ ਨੇ ਸਾਰੇ 18 ਦੇ 18 ਪਿੱਛੇ ਖੜੇ ਨੇ ਦੋ ਅਸੀਂ 20 ਜਣਿਆਂ ਨੇ ਪ੍ਰਧਾਨ ਨੂੰ ਉਤਾਰਨ ਦਾ ਤੇ ਨਵਾਂ ਪ੍ਰਧਾਨ ਨਿਯੁਕਤ ਕਰਨ ਦਾ ਜਿਹੜਾ ਮਤਾ ਉਹ ਪਾਸ ਕੀਤਾ ਹੈ ਲੱਗਦਾ ਭਲਾ ਕਦੋਂ ਕਿੰਨੇ ਕਿੰਨੇ ਘੰਟੇ ਚੱਲਣਗੇ ਕਿੰਨੇ ਦਿਨਾਂ ਚ ਬਣ ਜੇਗਾ ਜੀ ਬਸ ਜਲਦੀ ਤੁਹਾਡੇ ਅੱਗੇ ਇਹਨਾਂ ਤੋਂ ਹੀ ਇਹਦਾ ਹੀ VOTING ਇਹਨਾਂ ਤੋਂ ਹੀ ਕਰੋਣੀ ਹੈ ਜੀ ਕਹਿੰਦੇ ਰਾਜਨੀਤੀ ਤੋਂ ਪ੍ਰੇਰਿਤ ਹੋਏਗਾ ਜਿਹੜਾ ਪ੍ਰਧਾਨ ਆਏਗਾ ਨਾ ਪ੍ਰਧਾਨ ਚੁਣਿਆ ਜਾਏਗਾ ਉਹ ਇਹਨਾਂ ਦੀ 18 ਬੰਦੇ ਜਿਨ੍ਹਾਂ ਨੇ ਅੱਜ ਵੋਟ ਕੀਤੀ ਹੈ ਜਿਹਨੂੰ ਇਹ ਕਹਿਣਗੇ ਉਹਨੂੰ ਬਣਾਇਆ ਜਾਏਗਾ ਇਹਨਾਂ ਦੀ ਮਰਜ਼ੀ ਚੱਲੂਗੀ ਐਮਸੀਸ ਨੂੰ ਪਾਵਰ ਦਿੱਤੀ ਜਾਊਗੀ ਐਮਸੀਸ ਕੰਮ ਕਰਨਗੇ ਐਮਸੀਸ ਨੂੰ ਪਤਾ ਹੋਣਾ ਸਾਡੇ ਬੋਰਡ ਵਿੱਚ ਕੀ ਕੰਮ ਹੋ ਰਿਹਾ ਹੈ ਲੋਕਲ ਪਾਵਰ ਦੇਣਾ ਸਵਰਾਜ ਦਾ ਮਾਡਲ ਸ਼੍ਰੀ ਅਰਵਿੰਦ ਤੇਜਰੀਵਾਲ ਜੀ ਦਾ ਇੱਕ ਮਾਡਲ ਸੀਗਾ ਕਿ ਆਮ ਜਿਹੜਾ ਨੀਚੇ ਤੱਕ ਪੋਲਿਟਿਕਸ ਨੂੰ ਪਾਵਰ ਦਿੱਤੀ ਜਾਵੇ ਉਹਦੇ ਉੱਤੇ ਪਹਿਰਾ ਦੇਣਾ ਸਾਡਾ ਕੰਮ ਹੈ ਸਾਡਾ ਫਰਜ਼ ਹੈ ਤੇ ਹਰ ਇੱਕ ਐਮਸੀ ਨੂੰ ਜਿਹੜੀ ਉਹਨਾਂ ਦੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਕਿ ਇਹਨਾਂ ਨੇ ਆਪਣੇ ਆਪਣੇ ਵੋਟਸ ਦੇ ਵਿੱਚ ਕੰਮ ਕੀਤਾ ਸੋ ਖਰੜ ਲਈ ਇੱਕ ਨਵੇਂ ਦਹਾਏ ਅਧਿਆਏ ਦੀ ਅੱਜ ਇਹਨਾਂ ਸਾਰੇ ਐਮਸੀਸ ਨੇ ਸ਼ੁਰੂਆਤ ਕੀਤੀ ਹੈ ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਨਾ ਇਹਨਾਂ ਨੇ ਜਿਸ ਉਮੀਦ ਨਾਲ ਅੱਜ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਹੈ ਨਵਾਂ ਪ੍ਰਧਾਨ ਨਿਯੁਕਤ ਕਰਨ ਵਿੱਚ ਜੋ ਇਹਨਾਂ ਨੇ ਅੱਜ ਇੱਕ ਆਪਣੀ ਭੂਮਿਕਾ ਨਿਭਾਈ ਹੈ ਤੇ ਇਹਨਾਂ ਦੀ ਤੇ ਖਰੜ ਦੇ ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰਨ ਦਾ ਸਮਾਂ ਆ ਗਿਆ ਹੈ ਤੇ ਜੋ ਉਮੀਦਾਂ ਨਾਲ ਇਹਨਾਂ ਨੇ ਅੱਜ ਇਹ ਸਾਰੀ ਕਾਰਵਾਈ ਪਾਈ ਹੈ ਇਹ ਇਸ ਗੱਲ ਨੂੰ ਇਹਨਾਂ ਨੂੰ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਉਹ ਕਲੀਅਰ ਹੋ ਜਾਣੀ ਹੈ ਕਿ ਵਾਕਿਆ ਵਿੱਚ ਜਿਹੜਾ ਗਰਾਊਂਡ ਉੱਤੇ ਹੈ ਕੰਮ ਉਹ 100 ਗੁਣਾ ਜ਼ਿਆਦਾ ਰਫ਼ਤਾਰ ਦੇ ਨਾਲ ਹੋ ਰਿਹਾ ਤੇ ਲੋਕਾਂ ਨੂੰ ਮੈਂ ਵਧਾਈ ਦਿੰਨੀ ਹੈ ਵੀ ਤੁਹਾਡੀ ਹੁਣ ਬੱਲੇ ਬੱਲੇ ਹੈ ਖਰੜ ਦੇਖਿਓ ਆਪਾਂ ਕੀ ਬਣਾਉਨੇ ਆ ਸਾਰਾ ਪੰਜਾਬ ਚੰਨੀ ਸਾਹਿਬ ਤੁਸੀਂ ਕੁਝ ਕਹਿਣਾ ਚੰਨੀ ਸਾਹਿਬ ਕੀ ਕਹਿਣਾ ਚਾਹੋਗੇ ਚੰਨੀ ਸਾਹਿਬ ਕੀ ਕਹਿਣਾ ਚਾਹੋਗੇ ਹਾਂਜੀ ਹਾਂਜੀ ਐਮ.ਐਲ.ਏ. ਸਾਹਿਬ ਮਨੂਰ ਗਗਨ ਮਾਨ ਜੀ ਨੂੰ ਬਹੁਤ ਵਧਾਈ ਦਿੰਦਾ ਸਾਰੇ ਐਮ.ਸੀ. ਸਾਹਿਬਾਨ ਉਹਨਾਂ ਦਾ ਧੰਨਵਾਦ ਨਾਲ ਵਧਾਈਆਂ ਇੱਕ ਇੱਕ ਇਤਿਹਾਸ ਰਚਿਆ ਗਿਆ ਅੱਜ ਖੜੜ ਸੀ ਆ ਔਰ ਵੀ ਦੇਖੋ 18 ਐਮਸੀ ਸਹਿਬਾਨ ਦੋ ਸਾਢੇ ਨਾ ਵੋਟਾਂ ਪਰ ਬੜੇ ਪੀਸਫੁਲੀ ਹੋਇਆ ਔਰ ਕਿਸੇ ਤਰ੍ਹਾਂ ਦਾ ਕੋਈ ਸ਼ੋਸ਼ ਰਬਾ ਨਹੀਂ ਸੋ ਮੈਂ ਬਹੁਤ-ਬਹੁਤ ਬਧਾਈ ਦਿੰਦਾ ਔਰ ਇਹ ਖੜੜ ਲਈ ਇੱਕ ਨਵਾਂ ਸੂਰਜ ਮੈਂ ਕਹਾਂਗਾ ਚੜਿਆ ਹੈ ਕਿਉਂਕਿ ਹੁਣ ਤੱਕ ਆਪਾਂ ਦੇਖਦੇ ਆਏ ਹਾਂ ਕਿ ਬਹੁਤ ਮਾੜਾ ਹਾਲ ਸੀ ਸੀਵਰੇਜ ਦਾ ਤੇ ਹੋਰ ਸਾਫ ਸਫਾਈ ਦਾ ਲੇਕਿਨ ਹੁਣ ਜਿਹੜਾ ਹੈਗਾ ਜਿੰਨਾ ਸਮਾਂ ਬਚਿਆ ਇੱਕ ਬਹੁਤ ਵਧੀਆ ਜਿਹੜਾ ਖਰੜ ਲਿਖ ਰ ਕੇ ਆਏਗਾ ਇਹ ਹਲਕਾ ਔਰ ਇਹ ਕਿਉਂਕਿ ਬਹੁਤ ਅਹਿਮ ਜਿਹੜਾ ਖਰੜ ਦੀ ਪੋਜੀਸ਼ਨ ਬਿਲਕੁਲ ਸਾਡੀ ਰਾਜਧਾਨੀ ਦੇ ਨਾਲ ਹੈ ਸੋ ਇਹਦੇ ਚਾਹੀਦਾ ਵੀ ਸੀ ਵੀ ਜੋ ਵੀ ਬਾਹਰੋਂ ਆਉਂਦਾ ਇੱਕ ਇਹ ਗੇਟਵੇ ਹੈਗਾ ਤੋਂ ਪੰਜਾਬ ਸੋ ਮੈਂ ਬਹੁਤ ਬਹੁਤ ਮੁਬਾਰਕਵਾਦ ਕਰਦਾ ਹਾਂ ਅੱਜ ਬੇਪਰੋਸਗੀ ਦਾ ਜੋ ਮਤਾ ਸੀ ਉਸ ਦੇ ਵਿੱਚ ਮੇਰੇ ਆਪੋਜੀਸ਼ਨ ਨੇ ਜਿੱਤ ਹਾਸਲ ਕੀਤੀ ਹੈ ਤੇ ਅੱਜ ਤੋਂ ਬਾਅਦ ਜੋ ਪ੍ਰਧਾਨਗੀ ਹੈ ਉਹ ਮੇਰੇ ਹੱਥਾਂ ਵਿੱਚ ਆ ਚੁੱਕੀ ਹੈ ਲੇਕਿਨ ਮੈਂ ਉਸ ਪਰਮਾਤਮਾ ਦਾ ਅੱਜ ਵੀ ਸ਼ੁਕਰੀਆ ਅਦਾ ਕਰਦੀ ਹਾਂ ਕਿਉਂਕਿ ਉਹਨਾਂ ਦੀ ਜੋ ਰਜ਼ਾ ਹੁੰਦੀ ਹੈ ਉਹ ਭਲੇ ਵਾਸਤੇ ਹੁੰਦੀ ਹੈ ਸੋ ਜੋ ਪਰਮਾਤਮਾ ਦੀ ਰਜ਼ਾ ਸੀਗੀ ਮੈਂ ਉਸ ਦੇ ਉਹਨਾਂ ਦੀ ਰਜ਼ਾ ਦੇ ਵਿੱਚ ਹੀ ਥਾਂ ਕਰਦੀ ਹਾਂ ਉਹਨਾਂ ਦੀ ਜੋ ਰਜ਼ਾ ਹੈ ਸਦਾ ਭਲੇ ਲਈ ਹੁੰਦੀ ਹੈ ਤੁਹਾਡੇ ਨਾਲ ਅੱਜ 2 ਐਮਸੀ ਆਏ ਆ ਤੁਹਾਡੇ ਨਾਲ ਦੇ ਬਾਕੀ ਐਮਸੀ ਕਿਉਂ ਨਹੀਂ ਆਏ ਮੇਰੇ ਨਾਲ 2 ਐਮਸੀ ਆਏ ਆ ਕਿਉਂਕਿ ਮੈਨੂੰ ਜ਼ਰੂਰਤ ਜਿੰਨੀ ਸੀਗੀ ਮੈਂ ਲੈ ਕੇ ਆਈ ਆ ਤੇ ਬਾਕੀ ਐਮਸੀਆਂ ਦਾ ਥੋੜਾ ਜਿਹਾ ਥ੍ਰੈਟ ਸੀਗਾ ਅਸੀਂ ਤਾਂ ਨਹੀਂ ਆਣ ਦਿੱਤੇ ਆ ਕਈ ਵਾਰ ਕੋਈ ਕਿਸੇ ਚੀਜ਼ ਦੀ ਥ੍ਰੈਟ ਹੁੰਦੀ ਆ ਅਸੀਂ ਉਹਨਾਂ ਨੂੰ ਤਾਂ ਨਹੀਂ ਲੈ ਕੇ ਆਏ ਜਿਹੜੀ ਉਹਨੇ ਅੱਜ ਪੇਸ਼ ਕਰਨਾ ਸੀਗਾ ਆਪਣੇ ਆਪ ਨੂੰ ਬੇਵਜਹ ਕਿਉਂਕਿ ਮਤਾ ਇਹ ਆਇਆ ਸੀਗਾ ਕਿ ਮੈਂ ਆਪਣੇ ਜੋ ਬਹੁਮਤ ਨੂੰ ਸਾਬਤ ਕਰਨਾ ਉਹਨਾਂ ਨੇ ਆਪਣਾ ਬਹੁਮਤ ਸਾਬਤ ਕਰਨਾ ਸੀਗਾ ਇਸ ਲਈ ਮੈਨੂੰ ਇਹਨੇ ਐਮਸੀ ਦੀ ਜ਼ਰੂਰਤ ਨਹੀਂ ਜਿੰਨੀ ਉਹਨਾਂ ਨੂੰ ਜ਼ਰੂਰਤ ਸੀ ਤੇ ਉਹ ਆਪਣੇ ਐਮਸੀਆਂ ਨੂੰ ਲੈ ਕੇ ਆਏ ਸੀ ਦੋ ਐਮਐਲਏ ਜਿਹੜੇ ਕਦੀ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ ਅੱਜ ਦੋਨੋਂ ਦੇ ਦੋਨੋਂ ਐਮਐਲਏ ਵੀ ਮੀਟਿੰਗ ਦੇ ਵਿੱਚ ਪਹੁੰਚੇ ਸਿਗੇ ਜੋ ਉਹਨਾਂ ਨੇ VOTING ਕਰਨੀ ਸੀਗੀ ਮੇਰੇ ਖਿਲਾਫ VOTING ਕਰਨੀ ਸੀ ਤੁਸੀਂ ਤੋਂ ਧਲਾਣ ਦੀ ਸੋ ਅੱਜ ਉਹ ਆਪਣੇ ਜੋ ਉਤਾਰਨ ਦੀ ਸੀਗੀ ਉਹਨਾਂ ਦੇ ਵਿੱਚ ਕਾਮਯਾਬ ਹੋ ਗਏ ਤੁਸੀਂ 4 ਸਾਲ ਤਿੰਨ ਜਿੰਨੇ ਵੀ ਰਹੇ ਕਿੰਨੇ ਕੰਮ ਕਰੇ ਕਿੰਨੇ ਵਿਕਾਸ ਤੁਸੀਂ ਕੰਮ ਕਰਿਆ ਤੱਕ ਦੇਖੋ ਪਿਛਲੇ ਆਪਣੇ ਕੌਮ ਦੇ ਵਿੱਚ ਅੱਜ ਤੋਂ ਪਹਿਲਾਂ ਜਿੰਨਾ ਵੀ ਕੌਮ ਹੈ ਉਸ ਦੇ ਵਿੱਚ ਮੈਂ ਲਗਭਗ 500 ਤੋਂ 600 ਕਰੋੜ ਦੇ ਕੰਮ ਜਿਹੜੇ ਪਾਸ ਕਰ ਚੁੱਕੀ ਹਾਂ ਰੀਸੈਂਟਲੀ ਮੈਂ 200 ਕਰੋੜ ਦੀ ਮੀਟਿੰਗ ਪਾਸ ਕੀਤੀ ਸੀ ਹੁਣ ਮੈਂ ਤੁਹਾਨੂੰ ਇਹਨਾਂ ਕਹਿੰਦੀ ਆਂ ਵੀ ਇਹ ਮੀਟਿੰਗ ਹੈ ਜਿਹੜੀ ਮੇਰੇ ਵੱਲੋਂ ਪਾਸ ਕੀਤੀ ਗਈ ਹੈ ਕੱਲੂ ਜਿੰਨੇ ਮਰਜ਼ੀ ਉਦਘਾਟਨ ਕੀਤੇ ਜਾਣ ਲੇਕਿਨ ਪ੍ਰਧਾਨ ਨਗਰ ਕੌਂਸਲ ਦੀ ਉਸ ਪ੍ਰੀਸੀਡਿੰਗ ਦੇ ਵਿੱਚ ਸਾਈਨ ਸੀਗੇ ਜੋ ਜਸਪ੍ਰਿਤ ਕੋਰ ਲੌਂਗੀਆਂ ਨੇ ਕੀਤੇ ਸੀ 200 ਕਰੋੜ ਦੀ ਮੀਟਿੰਗ 70 ਕਰੋੜ ਦੀ ਮੀਟਿੰਗ 58 ਕਰੋੜ ਦੀ ਮੀਟਿੰਗ ਅਲੱਗ-ਅਲੱਗ ਜਿਹੜੀਆਂ ਮੈਂ ਮੀਟਿੰਗਾਂ ਕੀਤੀਆਂ ਨੇ ਕਰੋੜਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਆਪਣੇ ਸ਼ਹਿਰ ਦੇ ਵਿਕਾਸ ਕਾਰਜਾਂ ਵਿੱਚ ਮੀਟਿੰਗਾਂ ਕੀਤੀਆਂ ਜਿਦੇ ਵਿੱਚ ਕੁਜੋਲੀ ਵਾਟਰ ਬਾਕਸ ਦੀਆਂ ਮੀਟਿੰਗਾਂ ਹੋਈਆਂ ਨੇ ਐਸਟੀਪੀ ਦੀਆਂ ਮੀਟਿੰਗਸ ਹੋਈਆਂ ਨੇ ਬਿਊਟੀਫਿਕੇਸ਼ਨ ਦੀਆਂ ਮੀਟਿੰਗਸ ਹੋਈਆਂ ਡਿਵੈਲਪਮੈਂਟ ਦੀ ਮੀਟਿੰਗ ਹੋਈ ਹੈ ਤੇ ਆਪਣਾ ਕਮਿਊਨਿਟੀ ਸੈਂਟਰਸ ਦੀ ਮੀਟਿੰਗ ਹੋਈ ਹੈ ਆਡੀਟੋਰੀਅਮ ਹੋ ਗਿਆ ਆਪਣੇ ਸ਼ਹਿਰ ਦੇ ਵਿਕਾਸ ਲਈ ਵੱਡੇ ਪੱਧਰ ਦੇ ਵਿਕਾਸ ਲਈ ਮੈਂ ਮੀਟਿੰਗਸ ਕੀਤੀਆਂ ਸੀ ਮਤੇ ਪਾਸ ਕੀਤੇ ਸੀ ਲੇਕਿਨ ਸ਼ਾਇਦ ਇਹਨਾਂ ਨੂੰ ਇਹ ਕੰਮ ਵੀ ਘੱਟ ਲੱਗੇ ਨੇ ਲੇਕਿਨ ਮੈਂ ਇੰਨਾ ਕਹਿੰਦੀ ਆ ਜਿੰਨੇ ਵੀ ਅੱਗੇ ਉਦਘਾਟਨ ਹੋਣਗੇ ਇਹ ਇਹੀ ਕੰਮ ਮੇਰੇ ਦੁਆਰਾ ਪਾਸ ਕੀਤੇ ਗਏ ਕੰਮਾਂ ਦੇ ਹੋਣਗੇ ਕਿੱਦਾਂ ਸਫਰ ਰਿਹਾ ਕੰਡਿਆਂ ਦਾ ਤਾਜ ਦਾ ਦੱਸੋਗੇ ਚਾਰ ਸਵਾ ਚਾਰ ਸਵੇਖੋ ਦੋ ਪਹਿਲੂ ਹੁੰਦੇ ਨੇ ਹਰ ਇੱਕ ਚੀਜ਼ ਦੇ ਜਿੱਥੇ ਇੱਕ ਚੰਗਾ ਹੁੰਦਾ ਉੱਥੇ ਮਾੜਾ ਵੀ ਹੁੰਦਾ ਲੇਕਿਨ ਪਰਮਾਤਮਾ ਅੱਗੇ ਮੈਂ ਹੱਥ ਜੋੜ ਕੇ ਸੀਸ ਝੁਕਾ ਕੇ ਹੀ ਕਹਿੰਦੀ ਆ ਕਿ ਜੇ ਟੰਡੇ ਨਾ ਹੋਣ ਤਾ ਸਮਝਦਾਰੀ ਕਿੱਥੋਂ ਆਉਗੀ ਹਰ ਚੀਜ਼ ਮੈਨੂੰ ਇੱਥੇ ਸਿੱਖਣੇ ਨੂੰ ਮਿਲੀ ਹੈ ਹਰ ਚੀਜ਼ ਦਾ ਮੈਨੂੰ ਪਤਾ ਲੱਗਿਆ ਵੀ ਕਿਸੇ ਬੰਦੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਕਿਸੇ ਤੇ ਭਰੋਸਾ ਨਾ ਕਰੋ ਆਪਣੇ ਆਪ ਔਰ ਆਪਣੇ ਸੱਚੇ ਪਰਮਾਤਮਾ ਤੇ ਭਰੋਸਾ ਕਰੋ ਕਿਉਂਕਿ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਮੈਂ ਪ੍ਰਧਾਨ ਬਣੀ ਸੀ ਤਾਂ ਮੇਰੇ ਨਾਲ ਜਿਹੜੇ ਜੁੜੇ ਹੋਏ ਬੰਦੇ ਸੀ ਮੈਂ ਨਹੀਂ ਜਦਕਿ ਉਹ ਮੈਨੂੰ ਦਾਊ ਸਾਹਿਬ ਲੈ ਗਏ ਦਾਉ ਸਾਹਿਬ ਖਰੜ ਜੜ ਬਹੁਤ ਮਹਾਨਤਾ ਪੂਰਨ ਸਿਰ ਨਮਨ ਕਰਦੀ ਆ ਮੈਂ ਉਹਨਾਂ ਨੂੰ ਬਹੁਤ ਮਾਨਤਾ ਵਾਲਾ ਗੁਰੂ ਘਰ ਆ ਉਹ ਉੱਥੇ ਉਹ ਮੈਨੂੰ ਲੈ ਕੇ ਗਏ ਸੀਗੇ ਕਿ ਪ੍ਰਧਾਨ ਜੀ ਸੋ ਚੁੱਕੋ ਅਸੀਂ ਤੁਹਾਡਾ ਸਾਥ ਨਹੀਂ ਛੱਡਾਂਗੇ ਤੁਸੀਂ ਸਾਡਾ ਸਾਥ ਨਾ ਛੱਡੋ ਦੇਣ ਨੂੰ ਮੈਂ ਅਸਤੀਫਾ ਵੀ ਦੇ ਸਕਦੀ ਸੀ ਮੈਨੂੰ ਪਤਾ ਸੀਗਾ ਵੀ ਉਹਨਾਂ ਦੇ ਕੋਲ ਪੂਰੇ ਬੰਦੇ ਨੇ ਲੇਕਿਨ ਮੇਰੇ ਕੋਲ ਨਹੀਂ ਹੈਗੇ ਲੇਕਿਨ ਅਸਤੀਫਾ ਨਾ ਦੇਣ ਦਾ ਮੇਰਾ ਕਾਰਨ ਇਹੀ ਸੀਗਾ ਕਿ ਅੱਜ ਉਹਨਾਂ ਦਾ ਪਰਦਾ ਫਾਸ਼ ਕਰਨਾ ਸੀਗਾ ਜਿਨ੍ਹਾਂ ਨੇ ਦਾਉਨ ਸਾਹਿਬ ਮੱਥਾ ਟੇਕਿਆ ਉਸ ਪਰਮਾਤਮਾ ਨੂੰ ਵੀ ਟੀਚ ਸਮਝਿਆ ਉਹ ਉਸ ਸੱਚੇ ਪਰਮਾਤਮਾ ਨੂੰ ਆਰਤੀ ਦੇ ਸਮੇਂ ਉੱਥੇ ਉਹ ਬੈਠੇ ਸੀ ਮੈਨੂੰ ਪਟਿਆਲੇ ਤੋਂ ਉਹਨਾਂ ਨੇ ਸੱਦਿਆ ਸੀ ਮੈਂ ਪਟਿਆਲੇ ਸੀਗੀ ਉਸ ਟਾਈਮ ਵੀ ਪ੍ਰਧਾਨ ਤੋਂ ਸੌ ਚੱਕਣੀਆਂ ਨਾਲੇ ਅਸੀਂ ਸੌ ਚੱਕਣੀਆਂ ਕਿ ਅਸੀਂ ਇੱਕ ਦੂਸਰੇ ਦਾ ਸਾਥ ਨਹੀਂ ਛੱਡਾਂਗੇ ਲੇਕਿਨ ਅੱਜ ਉਹਨਾਂ ਨੇ ਪਰਮਾਤਮਾ ਨੂੰ ਵੀ ਟੀਚ ਸਮਝਿਆ ਉਸ ਪਰਮਾਤਮਾ ਨੇ ਉਹਨਾਂ ਨੂੰ ਉਸ ਚੀਜ਼ ਦਾ ਜਵਾਬ ਦੇ ਹੀ ਦੇਣਾ ਲੇਕਿਨ ਮੈਂ ਉਸ ਪਰਮਾਤਮਾ ਦੀ ਰਜ਼ਾਮੰਦੀ 'ਚ ਹਮੇਸ਼ਾ ਰਹਾਂਗੀ ਫਿਰ ਇੱਕ ਗੱਲ ਹੋਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦੀ ਆ ਇਸ ਕੁਰਸੀ ਤੋਂ ਉੱਠਣ ਲੱਗੀ ਆ ਲੇਕਿਨ ਮੈਂ ਆਪਣੇ ਲਈ ਇੱਜ਼ਤ ਲੈ ਕੇ ਉੱਠਣ ਲੱਗੀ ਆ ਮਨ ਨੂੰ ਅੱਜ ਕੋਈ ਐ ਨਹੀਂ ਕਹਿ ਸਕਦਾ ਕਿ ਇਹ ਦਲ ਬਦਲੂ ਹੈ ਮਨ ਨੂੰ ਅੱਜ ਕੱਲ ਕੋਈ ਐ ਨਹੀਂ ਕਹਿ ਸਕਦਾ ਕਿ ਇਹ ਬਦਲਾਖੋਰੀ ਦੀ ਨੀਤੀਆਂ ਬਣਾ ਰਹੀ ਹੈ ਜਦ ਕਿ ਮੇਰੇ ਨਾਲ ਬਦਰਾਖੋਰੀ ਦੀ ਨੀਤੀ ਹੋਈ ਵੀ ਅਕਾਲੀਆਂ ਦੀ ਪ੍ਰਧਾਨ ਕੁਰਸੀ ਤੇ ਬੈਠੇ ਕਿਦਾਂ ਐ ਤੇ ਇਮਾਨਦਾਰੀ ਇਮਾਨਦਾਰੀ ਤਾਂ ਮੈਂ ਕਰਕੇ ਦਿਖਾਈ ਆ ਜਿਹੜੇ ਬੋਲਦੇ ਸੀ ਅਸੀਂ ਇਮਾਨਦਾਰ ਹਨ ਲੇਕਿਨ ਇਮਾਨਦਾਰੀ ਹੈ ਜੋ ਮੈਂ ਕਰਕੇ ਦਿਖਾਈ ਹੈ ਕੋਈ ਐਮਸੀ ਆਏ ਜਾਣੀ ਸੀ ਚਾਹੇ ਮੇਰੀ ਪਾਰਟੀ ਦਾ ਸੀ ਚਾਹੇ ਕਿਸੇ ਹੋਰ ਦੀ ਪਾਰਟੀ ਦਾ ਸੀ ਚਾਹੇ ਕਾਂਗਰਸ ਦਾ ਚਾਹੇ ਆਮ ਆਦਮੀ ਪਾਰਟੀ ਦਾ ਲੇਕਿਨ ਪ੍ਰੋਪਰ ਹਰੇਕ ਮੀਟਿੰਗ ਦੇ ਵਿੱਚ ਬਰਾਬਰਤਾ ਦੇ ਨਾਲ ਹਰੇਕ ਦੇ ਕੰਮ ਪਏ ਨੇ ਕਿਸੇ ਵੀ ਚੀਜ਼ 'ਚ ਕਿਸੇ ਵੀ ਐਮਸੀ ਨੂੰ ਕੋਈ ਵੀ ਅਸੀਂ ਨਿਰਾਸ਼ਾ ਨਹੀਂ ਦਿੱਤੀ ਸੋ ਇੱਥੇ ਮੈਂ ਆਪਣੀ ਇਮਾਨਦਾਰੀ ਬਾਰੇ ਦੱਸ ਨਹੀਂ ਆ ਤੇ ਮੈਂ ਕਦੀ ਆਪਣਾ ਦਲ ਨਹੀਂ ਬਦਲਿਆ ਕਦੀ ਆਪਣੀ ਪਾਰਟੀ ਨਹੀਂ ਬਦਲੀ ਕਿਉਂਕਿ ਪਾਰਟੀ ਰੱਬ ਦਾ ਰੂਪ ਮੰਨੀ ਜਾਂਦੀ ਆ ਪਾਰਟੀ ਨੂੰ ਪਿਤਾ ਦਾ ਰੂਪ ਮੰਨਿਆ ਜਾਂਦਾ ਪਾਰਟੀ ਛੱਡਣ ਵਾਲਾ ਬਦਲੂ ਹੀ ਕਹਾਉਂਦਾ ਦੂਜੇ ਦੀ ਥਾਲੀ ਦੇ ਲੱਡੂ ਦੇਖਦੇ ਆ ਨਾ ਜਿਹੜਾ ਬੜਾ ਹੀ ਲੱਗਦਾ ਲੇਕਿਨ ਪਤਾ ਤਾਂ ਉਦੋਂ ਲੱਗਦਾ ਜਦੋਂ ਆਪਣੇ ਹੱਥ ਵਿੱਚ ਹੋਵੇ ਸਰ ਇਹ ਸਰਕਾਰ ਨੂੰ ਭੇਜ ਕੇ ਜਾਵਗਾ ਜੀ ਹਾਂਜੀ ਹਾਂਜੀ ਅੱਜ ਕਿੰਨੇ ਬੰਦੇ ਨੇ ਜਿਹੜੇ ਬੇਰੀ ਪੂਸੀ ਦਾ ਮਤਾ ਪਾਸ ਕੀਤਾ ਹੈ ਸਰ ਆਪਣੇ ਇੱਥੇ 27 ਕੌਂਸਲਰ ਹੈ 2 ਮੇਰੇ ਜ਼ਮਾਨੇ ਦੇ 29 ਕੰਦੇ ਟੋਟੇ ਹਾਂਜੀ ਪਿੰਡਾਂ ਚੋਂ ਆਪਣੇ 20 ਮੈਂਬਰ ਹਾਜ਼ਰ ਸੀਗੇ ਤੇ 21 ਹੋ ਗਏ 21 ਮੈਂਬਰ ਤੇ 2 ਐਮਐਲਏ ਸਵਾਰ ਹਾਜ਼ਰ ਸੀਗੇ ਪਿੰਡਾਂ ਚੋਂ 20 ਨੇ ਹੱਤਕੜੇ ਕਰਕੇ ਬੇਹਰੋਖੀ ਦਾ ਮਤਾਂ ਹਸਪਤਾਲ ਗਏ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਲਈ ਬੈਲ ਆਈਕਨ ਤੇ